SadeAala radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ। ਖਬਰਾਂ ਦਾ ਵੇਲਾ ਹੋ ਗਿਆ, ਅਸੀਂ ਹਾਜ਼ਰ ਹਾਂ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ swarntehna ਜੀ ਦੇ ਨਾਲ। ਟਹਿਣਾ ਸਰ, ਤੁਹਾਡਾ ਪ੍ਰੋਗਰਾਮ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ ਜੀ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। SadeAala radio ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਟਹਿਣਾ ਸਰ, ਪਿਛਲੇ ਕੁਝ ਦਿਨਾਂ ਤੋਂ ਜਿਹੜੀ ਦਰਬਾਰ ਸਾਹਿਬ ਨੂੰ ਲੈ ਕੇ ਖਬਰ ਚਰਚਾ ਦੇ ਵਿੱਚ ਹੈ, ਜਿਹਨੂੰ ਲੈ ਕੇ ਬਹੁਤ ਤਰ੍ਹਾਂ ਦੇ ਸਵਾਲ ਖੜੇ ਹੋ ਰਹੇ ਨੇ। ਇਹ ਕਿਹਾ ਜਾ ਰਿਹਾ ਸੀ ਭਾਰਤੀ ਫੌਜ ਦੇ ਵੱਲੋਂ ਕਿ ਪਾਕਿਸਤਾਨ ਦੇ ਵੱਲੋਂ ਦਰਬਾਰ ਸਾਹਿਬ ਨੂੰ ਨਿਸ਼ਾਨਾ ਬਣਾਇਆ ਗਿਆ ਸੀ, ਜਿਸ ਤੋਂ ਬਾਅਦ ਦੇ ਵਿੱਚ ਜਿਹੜੀ ਉਹ ਮਿਜ਼ਾਈਲ ਆ ਉਹ ਭਾਰਤੀ ਫੌਜ ਨੇ ਖਤਮ ਕਰ ਦਿੱਤੀ, ਉਹਦਾ ਮਲਬਾ ਵੀ ਦਿਖਾਇਆ ਗਿਆ ਸੀ। ਪਰ ਉਸ ਤੋਂ ਬਾਅਦ ਦੇ ਵਿੱਚ ਸ਼੍ਰੋਮਣੀ ਕਮੇਟੀ ਨੇ ਫੌਜ ਦੇ ਦਾਅਵੇ ਨੂੰ ਰੱਦ ਕਰ ਦਿੱਤਾ ਹੈ ਜੀ।
ਦੇਖੋ ਜੀ, ਇੱਕ ਤਾਂ ਗੱਲ ਇਹ ਆ ਵੀ ਹੁਣ ਜਦੋਂ ਦੋਵਾਂ ਦੇਸ਼ਾਂ ਦੇ ਵਿੱਚ ਟਿਕਟਿਕਾ ਹੋ ਗਿਆ ਤਾਂ ਚੰਗੀ ਗੱਲ ਆ। ਦੂਜੀ ਗੱਲ ਇਹ ਆ ਕਿ ਦੋਵਾਂ ਦੇਸ਼ਾਂ ਦੇ ਵਿੱਚ ਟਿਕਟਿਕਾ ਹੋਣ ਤੋਂ ਬਾਅਦ ਵੱਖ-ਵੱਖ ਨੇਤਾਵਾਂ ਦੇ ਵੱਲੋਂ, ਸੋਸ਼ਲ ਮੀਡੀਆ ਤੇ ਕੁਝ ਲੋਕਾਂ ਦੇ ਵੱਲੋਂ ਤੇ ਦੋਵਾਂ ਦੇਸ਼ਾਂ ਦੇ ਕੁਝ ਫੌਜ ਅਧਿਕਾਰੀਆਂ ਦੇ ਵੱਲੋਂ ਦਾਅਵੇ ਪੇਸ਼ ਕੀਤੇ ਜਾ ਰਹੇ ਆ। ਉਧਰਲੇ ਇਹ ਗੱਲ ਕਹਿੰਦੇ ਜੀ ਕਿ ਅਸੀਂ ਕਮਾਲ ਕਰਤੀ, ਅਸੀਂ ਇਹ ਗੱਲ ਕਹਿੰਦੇ ਕਿ ਅਸੀਂ ਕਮਾਲ ਕਰਤੀ, ਕਿਉਂਕਿ ਅਸੀਂ Bharat ਦੇ ਵਾਸੀ ਹਾਂ, ਸਾਨੂੰ Bharat ਦੇ ਉੱਤੇ ਮਾਣ ਆ। ਦੂਜੀ ਗੱਲ ਇਹ ਆ ਵੀ ਦਰਬਾਰ ਸਾਹਿਬ ਕਿਉਂਕਿ ਸਿੱਖੀ ਦਾ ਘਰ ਆ, ਸਿਫਤੀ ਦਾ ਘਰ ਆ, amritsar ਦੇ ਬਾਰੇ ਆਪਾਂ ਬਹੁਤ ਗੱਲਾਂ ਕਹਿੰਦੇ ਆ ਤੇ ਦਰਬਾਰ ਸਾਹਿਬ ਦੇ ਵਿੱਚ ਹਰ ਰੋਜ਼ ਲੱਖਾਂ ਦੀ ਗਿਣਤੀ ਵਿੱਚ ਸੰਗਤ ਆਉਂਦੀ ਆ। ਪਹਿਲੀ ਖਬਰ ਇਹ ਆਈ ਸੀ ਪਿਛਲੇ ਦਿਨੀ, ਫੌਜ ਦੇ ਅਧਿਕਾਰੀਆਂ ਨੇ ਕਹੀ ਕਿ ਪਾਕਿਸਤਾਨ ਦੇ ਵੱਲੋਂ ਦਰਬਾਰ ਸਾਹਿਬ ਦੇ ਉੱਤੇ ਅਟੈਕ ਕੀਤਾ ਗਿਆ, ਪਰ ਕਿਉਂਕਿ ਸਾਡੇ ਕੋਲੇ ਏਅਰ ਡਿਫੈਂਸ ਸਿਸਟਮ ਆ, ਇਸ ਕਰਕੇ ਅਸੀਂ ਉਸ ਮਿਜ਼ਾਈਲ ਨੂੰ ਹਵਾ ਦੇ ਵਿੱਚ ਹੀ ਮਾਰ ਮੁਕਾਇਆ। ਇਹ ਵੀ ਗੱਲ ਦੱਸੀ ਸੀ ਵੀ ਕਿੱਥੇ ਕਿੱਥੇ ਇਹਨਾਂ ਨੇ ਹੋਰ ਵੀ ਇੱਦਾਂ ਹਮਲੇ ਕੀਤੇ ਤੇ ਡਰੋਨਾਂ ਦੇ ਤੇ ਮਿਜ਼ਾਈਲਾਂ ਦਾ ਮਲਬਾ ਵੀ ਦਿਖਾਇਆ, ਪੁਰਜੇ ਖਿਲਰੇ ਹੋਏ ਦਿਖਾਏ, ਟੁੱਟ ਭੱਜ ਦਿਖਾਈ ਆ। ਹੁਣ ਉਸ ਤੋਂ ਬਾਅਦ ਇੱਕ ਨਵੀਂ ਗੱਲ ਆ ਗਈ, ਜਿਹੜੇ ਲੈਫਟੀਨੈਂਟ ਨੇ ਉਹਨਾਂ ਨੇ ਗੱਲ ਕਹਿਤੀ ਜੀ ਕਿ ਅਸੀਂ ਜਦੋਂ ਇਹ ਸਾਰਾ ਮਾਹੌਲ ਤਣਾਅਪੂਰਨ ਸੀ, ਜਦੋਂ ਗੋਲੇ ਚੱਲ ਰਹੇ ਸੀ, ਜਦੋਂ ਡਰੋਨ ਡਿੱਗ ਰਹੇ ਸੀ, ਦਰਬਾਰ ਸਾਹਿਬ ਦੇ ਗ੍ਰੰਥੀ ਨਾਲ, ਹੈੱਡ ਗ੍ਰੰਥੀ ਨਾਲ ਗੱਲ ਕੀਤੀ, ਉਹਨਾਂ ਨੂੰ ਦੱਸ ਕੇ ਅਸੀਂ ਦਰਬਾਰ ਸਾਹਿਬ ਦੇ ਵਿੱਚ ਤੇ ਇੱਥੇ ਏਅਰ ਡਿਫੈਂਸ ਗਨ ਲਾ ਦਿੱਤੀ ਸੀ ਤਾਂ ਜੋ ਇੱਥੇ ਕੁਝ ਵੀ ਅਣਸੁਖਾਵਾਂ ਹੋਇਆ ਤਾਂ ਉਹਨੂੰ ਖਤਮ ਕੀਤਾ ਜਾ ਸਕੇ। ਹੁਣ ਇਸ ਗੱਲ ਤੇ ਵਿਵਾਦ ਪੈਦਾ ਹੋ ਗਿਆ। gianiraghbirsingh ਨੇ ਜਿਹੜੇ, ਉਹ ਹੁਣ ਅਮਰੀਕਾ ਤੋਂ ਆਏ ਆ ਵਾਪਸ ਮੁੜ ਕੇ, ਉਹ ਹੈੱਡ ਗ੍ਰੰਥੀ ਆ, ਸਾਬਕਾ ਜਥੇਦਾਰ ਆ ਅਕਾਲ ਤਖਤ ਸਾਹਿਬ ਦੇ, ਪਛਾਣਦੇ ਆ। ਉਹਨਾਂ ਨੇ ਗੱਲ ਕਹੀ ਕਿ ਜਦੋਂ ਇਹ ਜੰਗ ਲੱਗੀ ਮੈਂ ਉਦੋਂ ਅਮਰੀਕਾ 'ਚ ਸਾਂ, ਜਦੋਂ ਇਹ ਲੱਗ ਕੇ ਹਟ ਗਈ ਮੈਂ ਉਦੋਂ ਅਮਰੀਕਾ ਦੇ ਵਿੱਚ ਸਾਂ, ਮੈਂ ਹੁਣ ਵਾਪਸ ਆਇਆ। ਮੇਰੀ ਥਾਂ ਦੇ ਉੱਤੇ ਜਿਹੜਾ ਹੈੱਡ ਗ੍ਰੰਥੀ ਦੇ ਤੌਰ ਦੇ ਉੱਤੇ ਕੰਮਕਾਜ ਦੇਖਿਆ ਆਰਜ਼ੀ ਤੌਰ ਦੇ ਉੱਤੇ ਗਿਆਨੀ ਅਮਰਜੀਤ ਸਿੰਘ ਹੋਰਾਂ ਨੇ, ਨਾ ਮੇਰੇ ਨਾਲ, ਨਾ ਗਿਆਨੀ ਅਮਰਜੀਤ ਸਿੰਘ ਨਾਲ, ਨਾ ਸ਼੍ਰੋਮਣੀ ਕਮੇਟੀ ਦੇ ਕਿਸੇ ਹੋਰ ਕਰਮਚਾਰੀ ਅਧਿਕਾਰੀ ਦੇ ਨਾਲ ਫੌਜ ਨੇ ਕੋਈ ਗੱਲ ਕੀਤੀ ਆ। ਜਦੋਂ ਸਾਡੇ ਨਾਲ ਕੋਈ ਗੱਲ ਨਹੀਂ ਕੀਤੀ ਤਾਂ ਫਿਰ ਗੰਨ ਕਿੱਥੇ ਲਾਤੀ ਦਰਬਾਰ ਸਾਹਿਬ ਦੇ ਵਿੱਚ ਲਿਆ ਕੇ?
ਨਾ ਉਹ ਕਿਸੇ ਨੂੰ ਦਿਸੀ ਤੇ ਨਾ ਉਹਦੇ ਬਾਰੇ ਕਿਸੇ ਨੂੰ ਪਤਾ। ਲੋ ਜੀ, ਇਸ ਗੱਲ ਦਾ ਵਿਵਾਦ ਪੈਦਾ ਹੋ ਗਿਆ। ਐਡਵੋਕੇਟ ਧਾਮੀ ਨੇ ਵੀ ਗੱਲ ਕਹੀ, ਹੋਰਨਾਂ ਨੇ ਵੀ ਗੱਲ ਕਹੀ ਵੀ ਭਾਈ ਇਹ ਤਾਂ Bharat ਦੀ ਸਰਕਾਰ ਨੂੰ ਇਨਕੁਆਇਰੀ ਕਰਾਉਣੀ ਚਾਹੀਦੀ ਹੈ, ਵੀ ਭਾਈ ਸਾਡੇ ਨਾਲ ਤਾਂ ਗੱਲ ਹੀ ਕੋਈ ਨਹੀਂ ਕੀਤੀ ਤੇ ਹੈੱਡ ਗ੍ਰੰਥੀ ਸਾਹਿਬ ਦੇ ਨਾਲ ਕਦੋਂ ਗੱਲ ਕੀਤੀ? ਇਹ ਤਾਂ ਹੈ ਨਹੀਂ ਵੀ ਭਾਈ ਆਪਾਂ ਜ਼ੁਬਾਨੀ ਕਲਾਮੀ ਕਹਿ ਦਈਏ ਵੀ ਮਾੜੀ ਜਿੱਥੇ ਗੰਨ ਲਾ ਲਈਏ ਯਾਰ, ਉਹ ਕਹਿਣ ਦੇਖ ਲਓ ਯਾਰ ਮਾੜਾ ਸਾਈਡ ਤੇ ਕਰਕੇ ਲਾ ਲਿਓ, ਇਉਂ ਤਾਂ ਹੈ ਨਹੀਂ। ਉਹ ਦਿਸੂਗੀ ਵੀ ਸਭ ਨੂੰ। ਚਲੋ ਜੇ ਆਪਾਂ ਕਹਿ ਦਈਏ ਵੀ ਭਾਈ ਇਹ ਸੁਰੱਖਿਆ ਦਾ ਮਾਮਲਾ ਤੇ ਪਰਦੇ ਦੇ ਨਾਲ ਹੁੰਦੀਆਂ ਗੱਲਾਂ, ਤੇ ਤਾਂ ਵੀ ਕੋਈ ਲਿਖਤੀ ਪੱਤਰੀ ਕੋਈ ਗੱਲਬਾਤ ਹੁੰਦੀ ਆ ਜਾਂ ਕਿਹੜੇ ਬੰਦੇ ਨਾਲ ਤੁਹਾਡੀ ਗੱਲਬਾਤ ਹੋਈ ਸੀ? ਅਸੀਂ ਤਾਂ ਕਹਿੰਦੇ ਸਾਡੇ ਨਾਲ ਕੋਈ ਗੱਲ ਹੋਈ ਨਹੀਂ, ਉਸ ਬੰਦੇ ਦਾ ਜ਼ਿਕਰ ਕੀਤਾ ਜਾਵੇ, ਨਾਂ ਦੱਸਿਆ ਜਾਵੇ ਕਿਹਦੇ ਨਾਲ ਗੱਲ ਹੋਈ ਸੀ ਤੇ ਕੀ ਉਹਦਾ ਆਰਡਰ ਆ, ਕੀ ਉਹਦਾ ਨੋਟਿਸ ਆ, ਕੀ ਉਹਦੇ ਬਾਰੇ ਸਰਕੂਲਰ ਹੈਗਾ। ਲਓ ਜੀ, ਹੁਣ ਇਸ ਗੱਲ ਤੇ ਰੌਲਾ ਪੈ ਗਿਆ ਵੀ ਫੌਜ ਇੱਦਾਂ ਦੀਆਂ ਗੱਲਾਂ ਕਿਉਂ ਕਹਿ ਰਹੀ ਹੈ? ਜੇ ਮੰਨ ਲਓ ਲਾਈ ਨਹੀਂ ਏਅਰ ਡਿਫੈਂਸ ਗਨ ਦਰਬਾਰ ਸਾਹਿਬ ਦੇ ਵਿੱਚ ਤੇ ਫਿਰ ਆਹ ਗੱਲਾਂ ਕਿਉਂ ਕਹੀਆਂ ਜਾ ਰਹੀਆਂ? ਤੇ ਹੁਣ ਫੌਜ ਦੇ ਅਧਿਕਾਰੀਆਂ ਨੇ ਇੱਕ ਬਿਆਨ ਜਾਰੀ ਕੀਤਾ ਕਿ ਦਰਬਾਰ ਸਾਹਿਬ ਦੇ ਵਿੱਚ ਕੋਈ ਏਅਰ ਡਿਫੈਂਸ ਗਨ ਨਹੀਂ ਸੀ ਲਾਈ ਗਈ। ਇਹ ਹੁਣ ਉਹਨਾਂ ਨੇ ਬਿਆਨ ਜਾਰੀ ਕਰਤਾ। ਪਰ ਜੇ ਹੁਣ ਬਿਆਨ ਜਾਰੀ ਕੀਤਾ, ਪਹਿਲਾਂ ਗੱਲਾਂ ਕਿਉਂ ਇਹ ਸਾਹਮਣੇ ਆਈਆਂ? ਮੈਨੂੰ ਐ ਲੱਗਦਾ ਵੀ ਇਹਦਾ ਰਾਜਨੀਤੀਕਰਨ ਕੀਤਾ ਜਾ ਰਿਹਾ, ਪਰ ਫੌਜ ਦੀ ਵਰਤੋਂ ਨਹੀਂ ਕਰਨੀ ਚਾਹੀਦੀ। ਪਿਛਲੇ ਕੁਝ ਦਿਨਾਂ ਤੋਂ Punjab ਦੇ ਵਿੱਚ ਵੀ ਤੇ ਪੰਜਾਬੋਂ ਬਾਹਰਲੇ ਬੀਜੇਪੀ ਦੇ ਨੇਤਾ ਕੀ ਕਹਿ ਰਹੇ ਆ? ਉਹ ਕਹਿੰਦੇ ਦੇਖੋ ਜੀ, Punjab ਦੇ ਵਿੱਚ ਦਰਬਾਰ ਸਾਹਿਬ ਆ, ਦਰਬਾਰ ਸਾਹਿਬ ਦੀ ਸੁਰੱਖਿਆ ਦੇ ਮੱਦੇਨਜ਼ਰ ਅਸੀਂ ਸੀਜ਼ ਫਾਇਰ ਕੀਤਾ। ਉਹ ਇਹ ਗੱਲ ਕਹਿ ਰਹੇ ਜੀ ਕਿ ਅਸੀਂ ਦੇਖੋ ਜੀ ਹਰ ਥਾਂ ਨੂੰ ਜਿੱਤ ਸਕਦੇ ਆ, ਪਰ ਇੱਥੇ Punjab ਦੀ ਅਸੀਂ ਕੋਈ ਨੁਕਸਾਨ ਨਹੀਂ ਚਾਹੁੰਦੇ ਕਿ ਅਸੀਂ ਇਸ ਕਰਕੇ ਸਭ ਕੁਝ ਕੀਤਾ ਹੈਗਾ, ਕਿਉਂਕਿ ਆਉਂਦੇ ਸਮੇਂ ਦੇ ਵਿੱਚ ਬੀਜੇਪੀ ਚਾਹੁੰਦੀ ਜੀ Punjab ਦੇ ਵਿੱਚ ਪੈਰ ਲਾਉਣੇ, ਇਸ ਕਰਕੇ Punjab ਤੇ ਦਰਬਾਰ ਸਾਹਿਬ ਸ਼ਬਦ ਦੀ ਵਰਤੋਂ ਇਸ ਜੰਗ ਦੇ ਮਾਹੌਲ ਦੇ ਵਿੱਚ ਵੱਧ ਕੀਤੀ ਜਾ ਰਹੀ ਹੈ। ਲੋਕਾਂ ਨੂੰ ਹੁਣ ਇਹ ਲੱਗਣ ਲੱਗ ਪਿਆ। ਹੁਣ ਉਸ ਤੋਂ ਅਗਲੀ ਗੱਲ ਇਹ ਆ ਵੀ ਕੱਲ ਸੋਸ਼ਲ ਮੀਡੀਆ ਦੇ ਉੱਤੇ ਕੋਈ ਤਸਵੀਰਾਂ ਵਾਇਰਲ ਹੋਈਆਂ, ਉਹਦੇ ਵਿੱਚ ਪ੍ਰਧਾਨ ਮੰਤਰੀ ਸਾਹਿਬ ਆ ਜਿਹੜੇ, ਉਹ ਝੁੱਕ ਕੇ ਮਿਜ਼ਾਈਲਾਂ ਨੂੰ ਰੋਕ ਰਹੇ ਆ, ਬਚਾ ਰਹੇ ਆ ਲੋਕਾਂ ਨੂੰ। ਥੱਲੇ ਸਿੱਖ ਭਾਈਚਾਰੇ ਦੇ ਲੋਕ ਬੈਠੇ ਆ, ਉਹ ਉੱਤੋਂ ਦੀ ਸ਼ਕਤੀਮਾਨ ਵਾਂਗੂ ਆ ਕੇ ਤੇ ਭਾਈ ਮਿਜ਼ਾਈਲਾਂ ਦੇ ਹਮਲੇ ਨੂੰ ਰੋਕ ਰਹੇ ਆ। ਦਰਬਾਰ ਸਾਹਿਬ ਦੇ ਵਿੱਚ ਬੈਠੇ ਹੋਏ ਜਿਹੜੀ ਸੰਗਤ ਆ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਆ। ਮਤਲਬ ਇਹ ਹੈ ਜੀ ਕਿ ਪ੍ਰਧਾਨ ਮੰਤਰੀ ਸਾਹਿਬ ਨੂੰ ਇਸ ਵੇਲੇ ਸਪਾਈਡਰਮੈਨ ਬਣਾ ਕੇ ਪੇਸ਼ ਕੀਤਾ ਜਾ ਰਿਹਾ ਵੀ ਉਹ ਸਾਰੇ ਹਮਲੇ ਝੱਲ ਕੇ ਗੋਲੇ ਪਰੇ ਸੁੱਟ ਦਿੰਦੇ ਆ। ਇਹ ਦੇਖੋ Punjab ਦੇ ਵਿੱਚ ਹੁਣ ਇੱਕ ਹੋਰ ਗੱਲ ਤੁਹਾਨੂੰ ਕਮਾਲ ਦੀ ਦੱਸਾਂ, ਲੰਘੇ ਕੱਲ੍ਹ ਰਵਨੀਤ ਬਿੱਟੂ ਨੇ ਕੀ ਕਿਹਾ? ਉਹ ਕਹਿੰਦਾ ਜੀ ਕਿ ਦੇਖੋ ਕਾਂਗਰਸ ਉਹ ਪਾਰਟੀ ਜਿਹਨੇ ਦਰਬਾਰ ਸਾਹਿਬ ਦੇ ਉੱਤੇ ਹਮਲਾ ਕਰਵਾਇਆ ਤੇ ਮੋਦੀ ਸਾਹਿਬ ਉਹ ਪ੍ਰਧਾਨ ਮੰਤਰੀ ਜਿਨ੍ਹਾਂ ਨੇ ਦਰਬਾਰ ਸਾਹਿਬ ਦੇ ਉੱਤੇ ਜਿਹੜਾ ਅਟੈਕ ਰੋਕਿਆ, ਤੇ ਉਸ ਬੰਦੇ ਨੂੰ ਇਹ ਨਹੀਂ ਪਤਾ ਵੀ ਤੁਸੀਂ ਸਾਰਾ ਟੱਬਰ ਹੀ ਉਦੋਂ ਕਾਂਗਰਸ 'ਚ ਸੀ ਜਦੋਂ ਇਹ ਦਰਬਾਰ ਸਾਹਿਬ ਤੇ ਅਟੈਕ ਹੋਇਆ। ਸੋ ਆਹ ਗੱਲਾਂ ਚੱਲ ਰਹੀਆਂ, ਇਹ ਸਾਡੀ ਰਾਜਨੀਤੀ ਦਾ ਹੌਲਾਪਣ ਆ, ਇਹ ਸਾਡੀ ਰਾਜਨੀਤੀ ਦੇ ਵਿੱਚ ਇਖਲਾਕ ਤੋਂ ਸੱਖਣੀਆਂ ਗੱਲਾਂ ਜੀ।
ਬਿਲਕੁਲ ਸਹੀ ਗੱਲ ਹੈ ਟਹਿਣਾ ਸਾਹਿਬ, ਪਤਾ ਨਹੀਂ ਕਿਉਂ ਇਹੋ ਜਿਹੀਆਂ ਗੱਲਾਂ ਕਰਨ ਲੱਗਿਆਂ ਨਾ ਤਾਂ ਰਾਜਨੀਤੀਵਾਨਾਂ ਨੂੰ ਕੁਝ ਹੁੰਦਾ ਤੇ ਨਾ ਹੀ ਜਿਹੜੇ ਉਹਨਾਂ ਦੇ ਮਗਰ ਲੱਗੇ ਹੋਏ ਨੇ ਉਹਨਾਂ ਨੂੰ ਕੁਝ ਹੁੰਦਾ ਹੈ। ਪਤਾ ਨਹੀਂ ਕੀ ਕੀ ਗੱਲਾਂ ਹੋਈ ਜਾਂਦੀਆਂ ਨੇ। ਖੈਰ, ਜਿਹੜੇ ਦਿਮਾਗ ਤੋਂ ਕੰਮ ਲੈਣ ਵਾਲੇ ਲੋਕ ਨੇ ਉਹਨਾਂ ਨੂੰ ਇਹ ਗੱਲਾਂ ਜ਼ਰੂਰ ਚੁੱਭਦੀਆਂ ਨੇ। ਉਧਰ ਦੂਸਰੇ ਬੰਨੇ ਅਟਾਰੀ ਬਾਰਡਰ ਤੇ ਲਗਭਗ 12 ਦਿਨਾਂ ਬਾਅਦ ਰੀਟਰੀਟ ਸੈਰਾਮਨੀ ਸ਼ੁਰੂ ਹੋ ਗਈ ਹੈ ਜੀ।
ਹਾਂ ਬਿਲਕੁਲ ਜੀ, ਅਟਾਰੀ ਬਾਰਡਰ ਦੇ ਉੱਤੇ ਲਗਭਗ 12 ਦਿਨਾਂ ਬਾਅਦ ਤੇ ਰੀਟਰੀਟ ਸੈਰਾਮਨੀ ਸ਼ੁਰੂ ਹੋ ਗਈ ਆ। ਚਲੋ ਚੰਗੀ ਗੱਲ ਆ, ਦੇਖੋ ਲੋਕਾਂ ਨੇ ਵੱਡੀ ਗਿਣਤੀ ਦੇ ਵਿੱਚ ਜਾਣਾ ਆਉਣਾ ਹੁੰਦਾ, ਲੋਕ ਆ ਜਿਹੜੇ ਉਹ ਇੱਥੇ ਜਾਂਦੇ ਆਉਂਦੇ ਆ, ਲੋਕਾਂ ਦੀ ਚਲੋ ਆਪਣੇ ਮਨ ਦੀ ਅਵਸਥਾ ਹੁੰਦੀ ਆ। 12 ਦਿਨ ਪਹਿਲਾਂ ਆਪਾਂ ਜਾਣਦੇ ਆ ਕਿ ਇੱਥੇ ਰੀਟਰੀਟ ਸੈਰਾਮਨੀ ਬੰਦ ਹੋ ਗਈ ਸੀ। ਇਸ ਕਰਕੇ ਬੰਦ ਹੋ ਗਈ ਕਿਉਂਕਿ ਆਪਾਂ ਜਾਣਦੇ ਕਿ ਇਸ ਥਾਂ ਦੇ ਉੱਤੇ ਤੇ ਜਾਂ ਪੂਰੇ Bharat ਦੇ ਵਿੱਚ ਜਾਂ ਕਹਿ ਲਈਏ ਵੀ ਪੂਰੇ Punjab ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਸਕੂਲ ਕਾਲਜ ਬੰਦ ਹੋ ਗਏ, ਹੋਰ ਵੱਖ-ਵੱਖ ਥਾਵਾਂ ਬੰਦ ਹੋ ਗਈਆਂ ਸੀ। ਸੋ ਇਹੋ ਜਿਹੀਆਂ ਖਬਰਾਂ ਆਈਆਂ ਜਿਹਦੇ ਕਰਕੇ ਜੀ ਤੇ ਇਹ ਪਤਾ ਲੱਗਾ ਕਿ ਭਾਈ ਇਹ ਸਾਰਾ ਕੁਝ ਬੰਦ ਹੋ ਗਿਆ। ਕਰਤਾਰਪੁਰ ਸਾਹਿਬ ਦਾ ਲਾਂਘਾ ਹਾਲੇ ਵੀ ਬੰਦ ਆ। ਇਸ ਥਾਂ ਦੇ ਉੱਤੇ ਜਿਹੜੇ ਸਕੂਲ, ਕਾਲਜ, ਯੂਨੀਵਰਸਿਟੀਆਂ, ਏਅਰਪੋਰਟ, ਬੱਸ ਅੱਡੇ ਸਭ ਕੁਝ ਬੰਦ ਸੀ, ਰੀਟਰੀਟ ਸੈਰਾਮਨੀ ਬੰਦ ਸੀ। ਤੇ ਉਹ ਰੀਟਰੀਟ ਸੈਰਾਮਨੀ ਆ ਜਿਹੜੀ ਉਹਦੀ ਸ਼ੁਰੂਆਤ ਮੁੜ ਕੇ ਹੋ ਗਈ ਆ। ਇਹ ਰੀਟਰੀਟ ਸੈਰਾਮਨੀ ਆ ਜਿਹੜੀ ਉਹਦੀ ਸ਼ੁਰੂਆਤ ਜਦੋਂ ਹੋਈ ਆ ਤੇ ਫਿਰ ਉੱਥੇ ਲੰਘੇ ਕੱਲ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚੇ ਆ। ਅਗਲੀ ਗੱਲ ਇਹ ਜੀ ਕਿ ਹੁਣ ਰੀਟਰੀਟ ਸੈਰਾਮਨੀ ਦੇ ਵਿੱਚ ਇੱਕ ਤਾਂ ਇਹਨਾਂ ਨੇ ਕੀ ਕੀਤਾ ਵੀ ਗੇਟ ਨਹੀਂ ਖੋਲ੍ਹਣੇ, ਦੂਜਾ ਕੀ ਕੀਤਾ ਵੀ ਫੌਜੀਆਂ ਨੇ ਆਪਸ ਦੇ ਵਿੱਚ ਹੱਥ ਨਹੀਂ ਮਿਲਾਉਣੇ ਪਰਲੇ ਪਾਰ ਦੇ ਫੌਜੀਆਂ ਦੇ ਨਾਲ। ਮਤਲਬ ਆਪਾਂ ਆਪਦਾ ਗੁੱਸਾ ਵੀ ਜ਼ਾਹਰ ਕਰਨਾ, ਇਹਦਾ ਮਤਲਬ ਤਾਂ ਸਿਰਫ ਇਹ ਆ। ਪਰ ਵੇਹਨੇ ਭਾਈ ਕੀ ਬਣਦਾ। ਹੁਣ ਕਰਤਾਰਪੁਰ ਸਾਹਿਬ ਦਾ ਲਾਂਘਾ ਕਿਉਂ ਨਹੀਂ ਖੁੱਲਦਾ, ਸਵਾਲ ਇਹ ਆ, ਕਿਉਂਕਿ ਸਾਰੇ ਇਹ ਗੱਲ ਕਹਿੰਦੇ ਆ ਵੀ ਜਦੋਂ ਬਾਕੀ ਸਭ ਕੁਝ ਖੁੱਲ ਗਿਆ, ਜਦੋਂ ਬੱਸਾਂ ਚੱਲ ਪਈਆਂ, ਜਦੋਂ ਏਅਰਪੋਰਟ ਚੱਲ ਪਏ, ਜਦੋਂ ਇਸ ਵੇਲੇ ਰੀਟਰੀਟ ਸੈਰਾਮਨੀ ਸ਼ੁਰੂ ਹੋ ਗਈ ਤੇ ਭਾਈ ਕਰਤਾਰਪੁਰ ਸਾਹਿਬ ਦਾ ਲਾਂਘਾ ਵੀ ਖੋਲ੍ਹਿਆ ਜਾਵੇ। ਹਾਲੇ ਤੱਕ ਤਾਂ ਇਹਨੂੰ ਖੋਲ੍ਹੇ ਜਾਣ ਦੀ ਕੋਈ ਖਬਰ ਹੈ ਨਹੀਂ, ਤੇ ਕੱਲ ਨੂੰ ਖੋਲ੍ਹ ਦਿੱਤਾ ਜਾਵੇ ਇਹਦੇ ਬਾਰੇ ਕੁਝ ਕਹਿ ਨਹੀਂ ਸਕਦੇ ਜੀ।
ਜੀ ਬਿਲਕੁਲ। ਟਹਿਣਾ ਸਾਹਿਬ, ਕਾਂਗਰਸ ਤੇ ਭਾਜਪਾ ਦੇ ਵਿੱਚ ਕੋਈ ਪੋਸਟਰ ਜੰਗ ਚੱਲ ਰਹੀ ਹੈ ਜੀ, ਕੀ ਹੋ ਗਿਆ ਹੁਣ?
ਵਿਹਲੇ ਆ ਜੀ, ਹੋਰ ਤਰ੍ਹਾਂ ਨੂੰ ਕੰਮ ਕੋਈ ਨੀਗਾ। ਉਰਲੀਆਂ ਪਰਲੀਆਂ ਚਵਲਾਂ ਮਾਰਨ ਵਾਲਾ ਕੰਮ ਇਹਨਾਂ ਦਾ, ਹੋਰ ਤਾਂ ਹੈ ਹੀ ਕੁਛ ਨੀਗਾ। ਇੱਥੇ ਬੀਜੇਪੀ ਰਾਹੁਲ ਗਾਂਧੀ ਦੇ ਪੋਸਟਰ ਬਣਾ ਬਣਾ ਪਾਈ ਜਾਂਦੀ ਆ ਤੇ ਕਾਂਗਰਸ ਆ ਜਿਹੜੀ ਉਹ ਪ੍ਰਧਾਨ ਮੰਤਰੀ ਦੇ ਪਾਈ ਜਾਂਦੀ। ਬਸ ਗੱਲ ਤਾਂ ਇਹੀ ਆ। ਇਹਨਾਂ ਨੂੰ ਇਸ ਗੱਲ ਦਾ ਪਤਾ ਹੀ ਨਹੀਂ ਵੀ ਅਸੀਂ ਇਸ ਮਸਲੇ ਨੂੰ ਸਮਝ ਗਏ ਵੀ ਲੋਕਾਂ ਦੇ ਮਨ ਦੀ ਅਵਸਥਾ ਕੀ ਆ। ਤੁਸੀਂ ਇੰਨੇ ਨੀਵੇਂ ਪੱਧਰ ਦੇ ਉੱਤੇ ਪਹੁੰਚ ਜਾਂਦੇ ਆ ਚਵਲਾਂ ਮਾਰਦੇ ਮਾਰਦੇ, ਉਹਦੇ ਉੱਤੇ ਹੈਰਾਨੀ ਹੁੰਦੀ ਆ। ਲੰਘੇ ਕੱਲ ਬੀਜੇਪੀ ਦੇ ਇੱਕ ਨੇਤਾ ਅਮਿਤ ਮਾਲਵੀਆ, ਉਹਨਾਂ ਨੇ ਸ਼ੁਰੂਆਤ ਕੀਤੀ। ਉਹਨਾਂ ਨੇ ਰਾਹੁਲ ਗਾਂਧੀ ਦੇ ਦੋ ਪੋਸਟਰ ਜਾਰੀ ਕੀਤੇ ਆ। ਉਹਦੇ ਵਿੱਚੋਂ ਇੱਕ ਪੋਸਟਰ ਦੇ ਵਿੱਚ ਦੱਸਿਆ ਵੀ ਰਾਹੁਲ ਗਾਂਧੀ ਤਾਂ ਮੀਰ ਜਫਰ ਆ। ਦੂਜਾ ਪੋਸਟਰ ਆ ਜਿਹੜਾ ਉਹਦੇ ਵਿੱਚ ਅੱਧਾ ਚਿਹਰਾ ਰਾਹੁਲ ਗਾਂਧੀ ਦਾ ਤੇ ਅੱਧਾ ਚਿਹਰਾ ਹੈਗਾ ਜੀ ਪਾਕਿਸਤਾਨ ਦੇ ਫੌਜ ਮੁਖੀ ਆਸਿਮ ਮੁਨੀਰ ਦਾ। ਕਹਿੰਦੇ ਵੀ ਭਾਈ ਇਹ ਤਾਂ ਪਰਲੇ ਪਾਰੋਂ ਏਦਾਂ ਚੱਲਦੇ, ਇਹਨਾਂ ਦੇ ਚਿਹਰੇ ਦੇ ਪਿੱਛੇ ਆਹ ਚਿਹਰਾ ਲੁਕਿਆ ਹੋਇਆ।
ਉਸ ਤੋਂ ਬਾਅਦ ਕਾਂਗਰਸ ਦੇ ਵੱਲੋਂ ਪਵਨ ਖੇੜਾ ਦੇ ਵੱਲੋਂ ਤੇ ਬੀਜੇਪੀ ਦਾ ਪੋਸਟਰ ਜਾਰੀ ਕੀਤਾ ਗਿਆ। ਇਸ ਪੋਸਟਰ ਦੇ ਵਿੱਚ ਉਹਨਾਂ ਨੇ ਕੀ ਕੀਤਾ? ਉਹਨਾਂ ਨੇ ਕਿਹਾ ਜੀ ਕਿ ਜਿਹੜਾ ਇਸ ਵੇਲੇ ਵਿਦੇਸ਼ ਵਿਭਾਗ ਦਾ ਮੰਤਰੀ ਆ ਤੇ ਉਹਦਾ ਨਾਂ ਹੈਗਾ ਜੀ ਐਸ ਜੈਸ਼ੰਕਰ। ਕਹਿੰਦੇ ਇਹ ਐਸ ਜੈਸ਼ੰਕਰ ਨਹੀਂ, ਇਹ ਤਾਂ ਸ਼੍ਰੀਚੰਦ ਉਹ ਹੈਗਾ ਜੀ ਜੈਚੰਦ, ਜੈਚੰਦ ਹੈ ਤਾਂ। ਸੋ ਮਤਲਬ ਕਹਿਣ ਦਾ ਇਹ ਹੈ ਜੀ ਕਿ ਇਸ ਵੇਲੇ ਜਦੋਂ ਲੋਕ ਗੰਭੀਰ ਆ, ਜਦੋਂ ਲੋਕ ਇਹੋ ਜਿਹੇ ਠੋਲੇ ਨਹੀਂ ਸੁਣਨਾ ਚਾਹੁੰਦੇ, ਪਰ ਇਹਨਾਂ ਦੇ ਵੱਲੋਂ ਆਹ ਕੁਝ ਕੀਤਾ ਜਾ ਰਿਹਾ। ਦੁੱਖ ਹੁੰਦਾ ਇਸ ਗੱਲ ਦੇ ਉੱਤੇ ਵੀ ਇਹ ਸਾਡੇ ਦੇਸ਼ ਦੇ ਉਹ ਨੇਤਾ ਜਿਨ੍ਹਾਂ ਨੂੰ ਅਸੀਂ ਵਾਗਡੋਰ ਸੌਂਪੀ ਹੋਈ ਆ, ਜਿਨ੍ਹਾਂ ਦੇ ਬਾਰੇ ਇਹ ਸੋਚਦੇ, ਪੜ੍ਹਦੇ, ਜਾਣਦੇ ਆ ਕਿ ਭਾਈ ਇਹ ਸਾਡੇ ਲਈ ਕੁਝ ਨਾ ਕੁਝ ਕਰਨਗੇ, ਇਹਨਾਂ ਦੇ ਕੋਲੋਂ ਤਾਂ ਆਹ ਚਵਲਾਂ ਮਾਰਨ ਤੋਂ ਨਹੀਂ ਵਿਹਲ ਮਿਲਦੀ ਤੇ ਇਹਨਾਂ ਨੇ ਹੋਰ ਕੀ ਕਰਨਾ ਜੀ।
ਜੀ ਬਿਲਕੁਲ ਸਹੀ। ਤੇ ਟਹਿਣਾ ਸਾਹਿਬ, ਉਧਰ ਦੂਸਰੇ ਬੰਨੇ ਖਬਰ ਆ ਰਹੀ ਹੈ ਕਿ ਮਜੀਠੀਆ ਹੋਰਾਂ ਨੇ Punjab ਸਰਕਾਰ ਨੂੰ ਤਿੱਖੇ ਸਵਾਲ ਕੀਤੇ ਨੇ ਜੀ, ਕੀ ਕਹਿਣਾ ਉਹਨਾਂ ਦਾ?
ਦੇਖੋ, ਬਿਕਰਮ ਸਿੰਘ ਮਜੀਠੀਆ ਹੋਰਾਂ ਨੇ ਤੇ Punjab ਦੇ ਬਹੁਤ ਸਾਰੇ ਹੋਰ ਲੋਕਾਂ ਨੇ ਸਵਾਲ ਇਹ ਕੀਤਾ ਆਮ ਆਦਮੀ ਪਾਰਟੀ ਨੂੰ ਕਿ ਕੀ ਤੁਹਾਡੇ ਕੋਲੇ ਕਾਬਲ ਬੰਦਿਆਂ ਦੀ ਕਮੀ ਹੈ? ਕੀ ਤੁਹਾਡੇ ਕੋਲੇ ਇਸ ਵੇਲੇ Punjab ਦੇ ਵਿੱਚ ਉਹ ਲੋਕ ਨਹੀਂ ਆ ਵੀ ਜਿਹੜੇ ਲੋਕ ਕੁਆਲੀਫਾਈਡ ਹੋਣ, ਜਿਹੜੇ ਡੈਡੀਕੇਟਡ ਹੋਣ, ਜਿਨ੍ਹਾਂ ਦੇ ਵਿੱਚ ਸਮਰਪਣ ਦੀ ਭਾਵਨਾ ਹੋਵੇ, ਕੀ ਉਹਨਾਂ ਲੋਕਾਂ ਦੀ ਕਮੀ ਹੈ? ਤੁਸੀਂ ਜਦੋਂ ਮੂੰਹ ਚੱਕ ਕੇ ਜਦੋਂ ਚਿੱਤ ਕਰਦਾ ਦਿੱਲੀ ਵਾਲੇ ਬੰਦੇ ਇੱਥੇ Punjab 'ਚ ਫਿੱਟ ਕਰ ਦਿੰਦੇ ਆ। ਆਹ ਹੁਣ ਇਹਨਾਂ ਨੇ 30 ਤੋਂ ਵੱਧ ਤੇ ਵੱਖ-ਵੱਖ ਮਹਿਕਮਿਆਂ ਦੇ ਚੇਅਰਮੈਨ ਤੇ ਵੱਖ-ਵੱਖ ਥਾਵਾਂ ਤੇ ਡਾਇਰੈਕਟਰ ਜਾਂ ਕਮੇਟੀਆਂ ਦੇ ਮੈਂਬਰ ਲਾਏ ਆ। ਉਹਦੇ ਵਿੱਚ ਭਾਈ ਕੁਝ ਥਾਵਾਂ ਦੇ ਉੱਤੇ Punjabi ਨਹੀਂ ਆ ਤੇ ਗੈਰ Punjabi ਲਾਏ ਆ। ਜਿਵੇਂ ਕਿ ਉਹ ਜਿਹੜੀ Punjab ਪ੍ਰਦੂਸ਼ਣ ਕੰਟਰੋਲ ਬੋਰਡ ਦੀ ਚੇਅਰਮੈਨ ਆ ਜਿਹੜੀ, ਉਹ ਰੀਨਾ ਗੁਪਤਾ ਲਾਈ ਆ। ਜਿਵੇਂ ਕਿ ਲਾਰਜ ਇੰਡਸਟਰੀ ਜਿਹੜਾ ਡਿਪਾਰਟਮੈਂਟ ਉਹਦਾ ਚੇਅਰਮੈਨ ਆ ਜਿਹੜਾ, ਉਹ ਦਿੱਲੀੋਂ ਲਾਇਆ। ਜਿਵੇਂ ਕਿ ਭਗਵੰਤ ਮਾਨ ਦਾ ਜਿਹੜਾ ਉਹ ਐਡਵਾਈਜ਼ਰ ਆ, ਉਹ ਵਿਭਵ ਕੁਮਾਰ ਨੂੰ ਲਾਇਆ ਗਿਆ। ਜਿਵੇਂ ਕਿ ਇੱਥੇ ਦਰਜਨਾਂ ਦੀ ਗਿਣਤੀ ਦੇ ਵਿੱਚ ਐਡਵੋਕੇਟ ਜਨਰਲ ਆਫਿਸ ਦੇ ਵਿੱਚ ਜਿਹੜੇ ਵਕੀਲ ਆ ਉਹ ਆਪਣੇ ਬੰਦੇ ਲਾਏ ਆ। ਹੋਰ ਵੀ ਵੱਖ-ਵੱਖ ਥਾਵਾਂ ਦੇ ਉੱਤੇ ਦਿੱਲੀ ਵਾਲੇ ਬੰਦੇ ਫਿੱਟ ਕੀਤੇ ਆ। ਤੇ ਮਜੀਠੀਆ ਨੇ ਇਹੀ ਸਵਾਲ ਕੀਤਾ, ਉਹ ਕਹਿੰਦੇ ਜੀ ਤੁਸੀਂ ਤਾਂ ਕਹਿੰਦੇ ਸੀ Punjab ਦੀ ਰਾਜਨੀਤੀ ਦੇ ਵਿੱਚ ਨਵਾਂ ਪੂਰ ਲੈ ਕੇ ਆਵਾਂਗੇ, Punjab ਦੇ ਲੋਕਾਂ ਨੂੰ ਅਸੀਂ ਨਵੀਂ ਰਾਜਨੀਤੀ ਦੀ ਮੁਹਾਂਦਰਾ ਦੇਵਾਂਗੇ, Punjab ਦੇ ਲੋਕਾਂ ਨੂੰ ਅਸੀਂ ਨਵਾਂ ਬਦਲਾਅ ਲੈ ਕੇ ਆਵਾਂਗੇ, ਤੇ ਆਹ ਦੇਖ ਲਓ ਜੀ ਇਹ ਹਾਲਾਤ ਬਣੇ ਪਏ ਆ। ਇਹਨਾਂ ਦੇ ਕੋਲੇ ਬੰਦਾ ਕੋਈ ਚੱਜ ਦਾ ਹੈ ਨਹੀਂਗਾ। ਇਹ ਦਿੱਲੀ ਦੇ ਹਾਰੇ ਤੇ ਨਕਾਰੇ ਹੋਏ ਲੋਕਾਂ ਨੂੰ ਮੂਹਰੇ ਲੈ ਕੇ ਆਉਂਦੇ ਆ ਤੇ ਇਸ ਤਰੀਕੇ ਦੇ ਨਾਲ ਆ। ਸੋ ਦੇਖਦੇ ਭਾਈ ਕੀ ਬਣਦਾ। ਪਰ ਗੱਲ ਇਹ ਜੀ ਕਿ ਇਸ ਵੇਲੇ ਆਮ ਆਦਮੀ ਪਾਰਟੀ ਦੀ ਕਿਰਕਰੀ ਬਹੁਤ ਹੋ ਰਹੀ ਆ ਵੀ ਭਾਈ ਤੁਸੀਂ ਜਿਹੜੀ ਕਿਹੜੀ ਥਾਂ ਦੇ ਉੱਤੇ ਦਿੱਲੀ ਵਾਲਾ ਬੰਦਾ, ਜਿਹੜੀ ਥਾਂ ਦੇ ਉੱਤੇ ਦੇਖੋ ਦਿੱਲੀ ਵਾਲਾ ਬੰਦਾ, ਤੁਸੀਂ ਤਾਂ ਕਹਿੰਦੇ ਸੀ ਵੀ ਭਾਈ ਨਵੇਂ ਪੂਰ ਲੈ ਕੇ ਆਵਾਂਗੇ, ਤੇ ਆਹ ਕਿਹੜੇ ਪੂਰ ਆ?
ਜੀ ਬਿਲਕੁਲ। ਟਹਿਣਾ ਸਾਹਿਬ, ਉਧਰ ਡਾਕਟਰ ਜਗਦੀਪ ਸਿੰਘ Punjab ਯੂਨੀਵਰਸਿਟੀ ਪਟਿਆਲਾ ਦੇ ਚਾਂਸਲਰ ਨਿਯੁਕਤ ਕਰ ਦਿੱਤੇ ਗਏ ਨੇ ਜੀ।
ਹਾਂ ਬਿਲਕੁਲ ਜੀ ਬਿਲਕੁਲ। ਡਾਕਟਰ ਜਗਦੀਪ ਸਿੰਘ ਨੇ ਜਿਹੜੇ, ਇਹਨਾਂ ਦਾ ਪਿਛੋਕੜ ਫਰੀਦਕੋਟ ਨਾਲ ਸੰਬੰਧਿਤ ਆ। ਇਹਨਾਂ ਨੇ Punjabi ਯੂਨੀਵਰਸਿਟੀ ਪਟਿਆਲਾ ਤੋਂ ਹੀ ਕੀਤੀ ਹੈ ਜੀ PhD, ਤੇ ਇਹਨਾਂ ਨੂੰ ਹੁਣ ਪਤਾ ਲੱਗਾ ਜੀ ਕਿ ਨਿਯੁਕਤ ਕਰ ਦਿੱਤਾ ਗਿਆ ਇੱਥੇ, ਤੇ ਇਹ ਹੁਣ ਵਾਈਸ ਚਾਂਸਲਰ ਬਣ ਗਏ ਆ। ਜਿਹੜੀ Punjabi ਯੂਨੀਵਰਸਿਟੀ ਪਟਿਆਲਾ ਲਗਭਗ 1 ਸਾਲ ਹੋ ਗਿਆ ਸੀ ਇਹ ਵਾਈਸ ਚਾਂਸਲਰ ਮੁਕਤ ਹੋਈ ਪਈ ਸੀ, ਇੱਥੇ ਵਾਈਸ ਚਾਂਸਲਰ ਹੈ ਹੀ ਨਹੀਂ ਸੀ ਕੋਈ, ਤੇ ਪਤਾ ਨਹੀਂ ਕਿਹੜੀ ਕਾਰਨ ਕਰਕੇ ਲਾਇਆ ਹੀ ਨਹੀਂ ਸੀ ਗਿਆ, ਤੇ ਪਰ ਭਾਈ ਹੁਣ ਲਾ ਦਿੱਤਾ ਗਿਆ।
ਵਾਈਸ ਚਾਂਸਲਰ ਨਵੇਂ ਬਣ ਗਏ ਆ ਡਾਕਟਰ ਜਗਦੀਪ ਸਿੰਘ। ਇਹਨਾਂ ਦੇ ਕੋਲੇ ਚੰਗੀ ਕੁਆਲੀਫਿਕੇਸ਼ਨ ਆ, ਇਹਨਾਂ ਦੇ ਕੋਲੇ ਚੰਗਾ ਤਜਰਬਾ ਹੈਗਾ, ਤੇ ਹੁਣ ਇਹ ਜਿਹੜੀ Punjabi ਯੂਨੀਵਰਸਿਟੀ ਨੂੰ ਕਿਹੜੇ ਪਾਸੇ ਲੈ ਕੇ ਜਾਣਗੇ ਇਹ ਵਕਤ ਦੱਸੂਗਾ। ਪਰ ਇਹਦੇ ਬਾਰੇ ਤਾਂ ਆਪਾਂ ਜਾਣਦੇ ਹੀ ਹਾਂ ਵੀ Punjabi ਯੂਨੀਵਰਸਿਟੀ ਪਟਿਆਲਾ ਆਰਥਿਕ ਪੱਖੋਂ ਟੁੱਟੀ ਹੋਈ ਆ। ਕਦੇ ਤਨਖਾਹ ਕਰਕੇ, ਕਦੇ ਕਿਸੇ ਗੱਲ ਕਰਕੇ, ਧਰਨਿਆਂ ਤੋਂ ਲੈ ਕੇ ਹੋਰ ਬੜਾ ਕੁਝ ਕਰਨਾ ਪੈਂਦਾ। ਜਿਵੇਂ Punjabi ਯੂਨੀਵਰਸਿਟੀ ਪਟਿਆਲਾ ਟੁੱਟੀ ਪਈ ਆ, ਉਵੇਂ ਭਾਸ਼ਾ ਵਿਭਾਗ Punjabi ਪਟਿਆਲਾ ਜਿਹੜਾ ਉਹ ਵੀ ਟੁੱਟਿਆ ਪਿਆ। ਸੋ ਸਾਡੀਆਂ ਯੂਨੀਵਰਸਿਟੀਆਂ ਤੇ ਸਾਡੇ Punjabi ਬਚਾਉਣ ਵਾਲੇ ਅਦਾਰੇ, ਇਹਨਾਂ ਦੀ ਬਹੁਤੀ ਹਾਲਤ ਆਰਥਿਕ ਪੱਖੋਂ ਚੰਗੀ ਨਹੀਂ। ਤੇ ਪਰ ਦੇਖਦੇ ਭਾਈ ਹੁਣ ਜਿਹੜੇ ਡਾਕਟਰ ਜਗਦੀਪ ਸਿੰਘ ਆ, ਉਹ ਜ਼ਿੰਮੇਵਾਰੀਆਂ ਆਪਣੀਆਂ ਕਿਵੇਂ ਨਿਭਾਉਂਦੇ ਆ ਤੇ ਟੁੱਟੇ ਭੱਜੇ ਇਸ ਸੰਸਥਾ, ਜਿਹੜੀ ਕਿ ਇਸ ਸੰਸਥਾ ਦਾ ਆਰਥਿਕ ਤੌਰ ਤੇ ਬੁਰਾ ਹਾਲ ਹੋਇਆ ਪਿਆ, ਤੇ ਉਹਨੂੰ ਕਿਵੇਂ ਪੈਰਾਂ ਸਿਰ ਲੈ ਕੇ ਜਾਂਦੇ ਆ।
ਜੀ ਬਿਲਕੁਲ। ਟਹਿਣਾ ਸਾਹਿਬ, Punjab ਦੇ ਵਿੱਚ ਕਣਕ ਦੀ ਨਾੜ ਨੂੰ ਸਾੜਨ ਦੇ 9000 ਤੋਂ ਵੱਧ ਕੇਸ ਸਾਹਮਣੇ ਆਏ ਨੇ ਜੀ।
ਦੇਖੋ ਜੀ, ਲੋਕ ਨਹੀਂ ਟਲਦੇ, ਲੋਕਾਂ ਦਾ ਮਤ ਦੇ ਨਾਲ ਸੰਬੰਧ ਹੀ ਕੋਈ ਨਹੀਂਗਾ। ਲੋਕ ਆਪ ਮਾੜੇ ਆ। ਆਪਾਂ ਨਾ ਸਾਨੂੰ ਇਹ ਗੱਲ ਸੌਖੀ ਲੱਗਦੀ ਕਹਿਣੀ ਵੀ ਭਾਈ ਸਰਕਾਰ ਮਾੜੀ ਹੈ, ਫਲਾਣਾ ਮਾੜੀ ਹੈ। ਲੋਕ ਆਪ ਕਿਹੜਾ ਚੰਗੇ ਆ? ਅਸੀਂ ਕੁਦਰਤ ਨੂੰ ਲਾਂਭਾ ਦੇਣ ਲੱਗੇ ਤਾਂ ਲਾਉਣੇ 2 ਮਿੰਟ, ਤੇ ਪਰ ਆਪ ਕਿੰਨੇ ਕੁ ਚੰਗੇ ਆ? ਸਵਾਲ ਤਾਂ ਇਹ ਆ। ਲੋਕ ਆਪ ਬਹੁਤ ਮਾੜੇ ਆ। ਲੋਕਾਂ ਦੇ ਨਾਲ ਉਹੀ ਕੁਝ ਹੋ ਰਿਹਾ ਜਿਹੜੇ ਦੇ ਲੋਕ ਲਾਇਕ ਆ। ਲੋਕਾਂ ਦੇ ਨਾਲ ਕੋਈ ਧੱਕਾ ਨਹੀਂ ਹੋ ਰਿਹਾ, ਕੋਈ ਜ਼ਿਆਦਤੀ ਨਹੀਂ ਹੋ ਰਹੀ। Punjab ਦੇ ਵਿੱਚ ਨਾੜ ਨੂੰ ਅੱਗ ਲਾਉਣ ਦੇ 9200 ਤੋਂ ਵੱਧ ਮਾਮਲੇ ਸਾਹਮਣੇ ਆਏ ਆ। ਸੜਕਾਂ ਦੇ ਖੱਬੇ ਤੇ ਸੱਜੇ ਹੱਥ ਦੇਖ ਲਓ, ਤੁਹਾਨੂੰ ਉੱਥੇ ਦਰਖਤਾਂ ਦਾ ਕੀ ਹਾਲ ਮਿਲਦਾ, ਦਰਖਤ ਕਿਵੇਂ ਸੜੇ ਮਿਲਦੇ ਆ, ਕਿਵੇਂ ਲੋਕਾਂ ਨੇ ਇੱਥੇ ਜਲੂਸ ਕੱਢਤਾ, ਵਾਤਾਵਰਨ ਦਾ ਕਿਵੇਂ ਬੇੜਾ ਗਰਕ ਕਰਦੇ। ਤੇ ਜੇ ਤੁਸੀਂ ਕਿਸੇ ਦੇ ਕੋਲੇ ਆਹ ਗੱਲ ਕਰੋ ਤੇ ਬੰਦਾ ਗਲ ਨੂੰ ਆਉਂਦਾ। ਬੰਦਾ ਇਹ ਗੱਲ ਕਰੇ, ਤੁਹਾਨੂੰ ਕੀ ਪਤਾ, ਮੇਰੀਆਂ ਮਜਬੂਰੀਆਂ ਨਹੀਂ ਜਾਣਦੇ। ਮਜਬੂਰੀਆਂ ਦਾ ਰੰਡੀ ਰੋਣਾ ਰੋਂਦੇ ਰੋਂਦੇ ਅੱਜ ਪੰਜਾਬੀਆਂ ਨੇ ਵਾਤਾਵਰਨ ਦਾ ਜਿਹੜਾ ਕਬਾੜਾ ਕੀਤਾ, ਨਾ ਇਹ ਗੁਰੂ ਵਾਲੇ, ਨਾ ਇਹ Punjab ਨੂੰ ਸਮਰਪਿਤ, ਬਸ ਸਭ ਦਾ ਇੱਥੇ ਰੌਲਾ ਗੋਲਾ ਹੀ ਆ, ਹੋਰ ਕੁਛ ਨਹੀਂ ਗਾ ਇੱਥੇ। ਸੋ ਨਵੀਂ ਜਾਣਕਾਰੀ ਇਹ ਜੀ ਕਿ ਮੈਂ ਨਹੀਂ ਕਹਿੰਦਾ, ਇਹ ਸਰਕਾਰੀ ਅੰਕੜਾ ਸਾਹਮਣੇ ਆਇਆ, 9200 ਤੋਂ ਵੱਧ, 9200 ਤੋਂ ਵੱਧ ਜੀ ਹੁਣ ਤੱਕ ਤੇ Punjab ਦੇ ਵਿੱਚ ਨਾੜ ਨੂੰ ਅੱਗ ਲਾਉਣ ਦੇ ਕੇਸ ਸਾਹਮਣੇ ਆਏ ਆ। ਤੁਸੀਂ ਹੈਰਾਨੀ ਵਾਲੀ ਗੱਲ ਦੇਖੋ, amritsar ਨੂੰ ਅਸੀਂ ਗੁਰੂ ਦਾ ਦਰ ਕਹਿੰਦੇ ਆ ਤੇ amritsar ਪਹਿਲੇ ਨੰਬਰ ਦੇ ਉੱਤੇ ਆਇਆ ਜੀ ਅੱਗ ਲਾਉਣ ਦੇ ਮਾਮਲੇ 'ਚ। ਕਿਸਾਨ ਨੂੰ ਕਹੀਏ ਉਹਨੇ ਗਲ ਨੂੰ ਆਉਣਾ, ਕੀ ਕਰੀਏ ਮਜਬੂਰੀ ਹੈ, ਫਲਾਣਾ ਹੈ, ਢਿੰਗੜਾ ਹੈ, ਉਹਨੇ ਆਹ ਕਰਨ ਲੱਗ ਜਾਣਾ। ਕਿਸੇ ਹੋਰ ਨੂੰ ਕਹੀਏ ਉਹਨੇ ਆਪਦੀਆਂ ਮਜਬੂਰੀਆਂ ਗਿਣਾਉਣ ਲੱਗ ਜਾਣਾ। ਪਰ ਹਾਲਾਤ ਹੀ ਬਣੇ ਪਏ ਆ ਅੱਜ Punjab ਦੇ। ਹਾਲਾਤ ਇਹ ਆ ਵੀ ਭਾਈ ਬੰਦਾ ਕਿਹਨੂੰ ਚੰਗਾ ਕਵੇ ਤੇ ਕਿਹਨੂੰ ਮਾੜਾ ਕਵੇ। ਸੋ Punjabi ਵੀ ਭਾਈ ਬਾਹਲੇ ਚੰਗੇ ਨਹੀਂ। ਜਦੋਂ ਤਾਂ ਆਪਾਂ ਕਹਿੰਦੇ ਵੀ ਭਾਈ ਮੀਂਹ ਬਹੁਤ ਪੈ ਗਿਆ, ਕੁਦਰਤ ਦੀ ਮਾਰ ਬਹੁਤ ਪੈ ਗਈ, ਉਦੋਂ ਤਾਂ ਆਪਾਂ ਰੋਂਦੇ ਆ, ਮੰਨਿਆ ਵੀ ਭਾਈ ਆਪਾਂ ਨੂੰ ਕੁਦਰਤ ਦੀ ਮਾਰ ਨਹੀਂ ਪੈਣੀ ਚਾਹੀਦੀ। ਪਰ ਜਦੋਂ ਹੁਣ ਆਪਾਂ ਦਰਖਤ ਸਾੜੇ ਆ, ਜਾਂ ਜਦੋਂ ਆਪਾਂ ਅਗਲੀ ਵਾਰੀ ਫੇਰ ਜਦੋਂ ਪਰਾਲੀ ਵੇਲੇ ਸਾੜਾਂਗੇ ਤੇ ਅਸੀਂ ਦਰਖਤ ਫੁੱਟਣ ਨਹੀਂ ਦਿੰਦੇ, ਓਨੇ ਕੁ ਫੇਰ ਸਾੜ ਦਿੰਦੇ ਆ। ਮੈਂ ਕੱਲ ਤਸਵੀਰਾਂ ਦੇਖੀਆਂ, ਪੰਛੀਆਂ ਦੇ ਸੜੇ ਹੋਏ ਜਿਹੜੇ ਅੰਗ ਆ ਉਹ ਦੇਖੇ, ਆਂਡੇ ਸੜੇ ਹੋਏ ਦੇਖੇ। ਵੀ ਆਪਾਂ ਜਦੋਂ ਕੁਦਰਤ ਦੇ ਇੰਨੇ ਵੱਡੇ ਵੈਰੀ ਆ ਤਾਂ ਸਾਡੇ ਪੱਲੇ ਕੀ ਪੈਣਾ ਜੀ?
ਜੀ ਬਿਲਕੁਲ ਸਹੀ। ਤੇ ਟਹਿਣਾ ਸਾਹਿਬ, ਇੱਕ ਹੋਰ ਚਿੰਤਾਜਨਕ ਖਬਰ ਜਿਹੜੀ ਉਹ ਸਾਹਮਣੇ ਆ ਰਹੀ ਹੈ ਕਿ ਏਸ਼ੀਆ 'ਚ CORONA ਦੇ ਕੇਸ ਮੁੜ ਤੋਂ ਸ਼ੁਰੂ ਹੋਣ ਲੱਗ ਗਏ ਜੀ ਸਾਹਮਣੇ ਆਉਣੇ।
ਬਿਲਕੁਲ ਜੀ ਬਿਲਕੁਲ, ਏਸ਼ੀਆ ਦੇ ਵਿੱਚ CORONA ਦੇ ਕੇਸ ਆ ਜਿਹੜੇ ਉਹ ਇੱਕ ਵਾਰ ਫੇਰ ਤੋਂ ਸਾਹਮਣੇ ਆਉਣ ਸ਼ੁਰੂ ਹੋ ਗਏ ਆ। ਇਹ ਬੜੀ ਵੱਡੀ ਜਾਣਕਾਰੀ ਆ, ਮੰਨਣਾ ਨਾ ਮੰਨਣਾ ਸਭ ਦੀ ਆਪੋ ਆਪਣੀ ਮਰਜ਼ੀ ਆ ਜੀ, ਪਰ ਇਹ ਗੱਲ ਜ਼ਰੂਰ ਆ ਵੀ ਇਸ ਵੇਲੇ ਏਸ਼ੀਆ ਦੇ ਵਿੱਚ ਉਹ ਭਾਵੇਂ ਥਾਈਲੈਂਡ ਦੀ ਗੱਲ ਕਰੀਏ ਤੇ ਭਾਵੇਂ ਅਸੀਂ ਗੱਲ ਕਰੀਏ ਹੋਰ ਦੇਸ਼ਾਂ ਦੀ, ਤੇ ਸਿੰਗਾਪੁਰ ਦੀ ਗੱਲ ਵੀ, ਚੀਨ ਦੀ ਵੀ ਆ ਤੇ ਹਾਂਗਕਾਂਗ ਦੀ ਵੀ ਆ। ਤੇ ਗੱਲ ਇਹ ਜੀ ਕਿ ਇੱਥੇ Bharat ਦੇ ਵਿੱਚ ਵੀ ਕੁਝ ਕੁ ਕੇਸ ਆਏ ਆ ਤੇ ਇਹ ਪਤਾ ਲੱਗਾ ਜੀ ਕਿ ਹੁਣ ਇੱਥੇ ਏਸ਼ੀਆ ਦੇ ਵੱਖ-ਵੱਖ ਦੇਸ਼ਾਂ ਦੇ ਵਿੱਚ ਤੇ CORONA ਦੇ ਕੇਸਾਂ ਦੀ ਸ਼ੁਰੂਆਤ ਹੋ ਗਈ। Bharat ਵਿੱਚ 257 ਕੇਸ ਆਏ ਆ, ਉਧਰ ਸਿੰਗਾਪੁਰ ਤੇ ਕੁਝ ਹੋਰ ਦੇਸ਼ਾਂ ਦੇ ਵਿੱਚ ਕਿਤੇ 12,000, ਕਿਤੇ 14,000, ਕਿਤੇ 8,000 ਇੱਦਾਂ ਕੇਸ ਆਏ ਆ। ਸੋ ਭਾਈ ਮੰਨਣਾ ਨਾ ਮੰਨਣਾ ਮਰਜ਼ੀ ਸਭ ਦੀ। ਕਈ ਬੰਦੇ ਇਹ ਗੱਲ ਕਹਿੰਦੇ ਵੀ ਕੋਈ ਹੈ ਨੀਗਾ ਇਹ ਇੱਦਾਂ ਦੀ ਗੱਲਬਾਤ ਤੇ ਇਹ ਤਾਂ ਐਵੇਂ ਗੱਲਾਂ ਬਣਾਈਆਂ ਜਾ ਰਹੀਆਂ, ਤੇ ਪਰ ਨਹੀਂ, ਇਸ ਗੱਲ ਨੂੰ ਮੰਨਣਾ ਤਾਂ ਚਾਹੀਦਾ ਵੀ ਜੇ ਸੱਚੀ ਮੁੱਚੀ ਆ ਗਿਆ ਤਾਂ ਫਿਰ ਆਪਾਂ ਕੀ ਕਰਨਾ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, ਗਰਮੀ ਪੂਰੇ ਵੱਟ ਕੱਢ ਰਹੀ ਹੈ ਜੀ।
ਹਾਂ ਬਿਲਕੁਲ ਜੀ ਬਿਲਕੁਲ, ਗੱਲ ਇਹ ਜੀ ਕਿ ਗਰਮੀ ਪੂਰੀ ਵੱਟ ਕੱਢ ਰਹੀ ਹੈ ਤੇ ਗਰਮੀ ਨੇ ਵੱਟ ਕੱਢਣੇ ਆ। ਤੇ ਗੱਲ ਜਿਸ ਤਰੀਕੇ ਦੇ ਨਾਲ ਗਰਮੀ ਨੇ ਐਤਕੀ ਹੁਣ 45 ਡਿਗਰੀਆਂ ਤੋਂ ਪਾਰ ਹੋ ਗਿਆ ਜੀ ਟੈਂਪਰੇਚਰ, ਤੇ ਹਾਲੇ ਟੈਂਪਰੇਚਰ ਦੇ ਵਿੱਚ ਵਾਧਾ ਬੜਾ ਹੋਣਾ ਕਹਿੰਦੇ। ਐਤਕੀ ਕਹਿੰਦੇ ਜੀ 46, 46.5, 47 ਤੱਕ ਵੀ Punjab ਦੇ ਵਿੱਚ ਟੈਂਪਰੇਚਰ ਜਾ ਸਕਦਾ। ਸੋ ਮੌਸਮ ਵਿਭਾਗ ਨੇ ਗੱਲ ਕਹੀ ਹੈ ਕਿ ਗਰਮੀ ਹੋਰ ਹਾਲੇ ਪੈਣੀ ਹੈ, ਪਰ Punjab ਦੇ ਵਿੱਚ ਆਉਂਦੇ 48 ਘੰਟਿਆਂ ਦੇ ਵਿੱਚ ਮੀਂਹ ਕਣੀ ਦੀ ਸੰਭਾਵਨਾ ਕੋਈ ਨਹੀਂ ਤੇ ਗਰਮੀ ਇਸ ਵੇਲੇ Punjab ਦੇ ਵਿੱਚ ਪੂਰੀ ਜ਼ੋਰਾਂ ਤੇ ਹੈ।
ਜੀ ਸੋ ਖੈਰ, ਬਹੁਤ ਬਹੁਤ ਸ਼ੁਕਰੀਆ ਸਰ ਅੱਜ ਦੇ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਬਹੁਤ ਮਿਹਰਬਾਨੀ ਜੀ, ਮਿਹਰਬਾਨੀ।